ਜਵਾਨੀ ਵਿੱਚ ਤਾਂ ਮਾਤਾ ਪਿਤਾ ਦੀਆਂ ਗੱਲਾਂ ਸਾਨੂੰ ਜ਼ਹਿਰ ਵਰਗੀਆਂ ਲੱਗਦੀਆਂ ਨੇ ਪਰ ਜਦੋਂ ਅਸੀਂ ਖੁਦ ਮਾਤਾ ਪਿਤਾ ਬਣਦੇ ਹਾਂ ਫੇਰ ਪਤਾ ਲੱਗਦਾ ਹੈ ਫਰਜ਼ ਤੇ ਫਿਕਰ ਕੀ ਹੁੰਦੇ ਹਨ ਜਦੋਂ ਅਸੀਂ ਛੋਟੀ ਉਮਰ 'ਚ ਹੁੰਦੇ ਹਾਂ ਤਾਂ ਜੋ ਗੱਲਾਂ ਸਾਨੂੰ ਸਾਡੇ ਮਾਤਾ ਪਿਤਾ ਦੱਸਦੇ ਹਨ ਉਹ ਗੱਲਾਂ ਉਹਨਾਂ ਦੀਆਂ ਸਾਨੂੰ ਉਸ ਟਾਈਮ ਵਧੀਆ ਨਹੀਂ ਲੱਗਦੀਆਂ ਅਤੇ ਨਾ ਹੀ ਉਸ ਟਾਈਮ ਅਸੀਂ ਆਪਣੇ ਮਾਤਾ ਪਿਤਾ ਦੀਆਂ ਗੱਲਾਂ ਸੁਣਦੇ ਹਾਂ ਹਮੇਸ਼ਾ ਸਾਡੇ ਮਾਤਾ ਪਿਤਾ ਸਾਨੂੰ ਗਲਤ ਰਸਤਿਆਂ ਤੋਂ ਜਾਣ ਤੋਂ ਰੋਕਦੇ ਰਹਿੰਦੇ ਹਨ ਹਰ ਇੱਕ ਬੱਚੇ ਦੇ ਮਾਤਾ ਪਿਤਾ ਕਦੇ ਵੀ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਗਲਤ ਰਸਤੇ ਵੱਲ ਜਾਣ ਉਹ ਤਾਂ ਆਪਣੇ ਬੱਚਾਂ ਨੂੰ ਸਹੀ ਰਸਤਿਆਂ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ ਅਤੇ ਉਹਨਾਂ ਦਾ ਜੀਵਨ ਵਧੀਆ ਕੱਢਣ ਬਾਰੇ ਸੋਚਦੇ ਰਹਿੰਦੇ ਹਨ ਸਾਡੇ ਮਾਤਾ ਪਿਤਾ ਆਪਣੇ ਬੱਚਿਆਂ ਦਾ ਬਹੁਤ ਹੀ ਫਿਕਰ ਕਰਦੇ ਹਨ ਉਤੇ ਫਰਜ਼ ਨਿਭਾਉਂਦੇ ਹਨ ਜਦੋਂ ਅਸੀਂ ਖੁਦ ਮਾਤਾ ਪਿਤਾ ਬਣਦੇ ਹਾਂ ਤਾਂ ਸਾਨੂੰ ਫਿਰ ਪਤਾ ਲੱਗਦਾ ਹੈ ਕਿ ਮਾਤਾ ਪਿਤਾ ਦਾ ਫਰਜ਼ ਕੀ ਹੈ ਆਪਣੇ ਬੱਚਿਆਂ ਦਾ ਫਿਕਰ ਕਿਵੇਂ ਹੁੰਦੀ ਹੈ ਮਾਤਾ ਪਿਤਾ ਦਾ ਫਰਜ਼ ਨਿਭਾਉਣਾ ਸਭ ਤੋਂ ਔਖਾ ਫਰਜ਼ ਹੁੰਦਾ ਹੈ ਮਾਤਾ ਪਿਤਾ ਆਪਣੇ ਬੱਚਿਆਂ ਦਾ ਬਹੁਤ ਹੀ ਖਿਆਲ ਰੱਖਦੇ ਹਨ ਉਹ ਆਪਣੇ ਬੱਚਿਆਂ ਦਾ ਵਧੀਆ ਢੰਗ ਨਾਲ ਪਾਲਣ ਪੋਸਣ ਕਰਦੇ ਹਨ ਉਹ ਆਪਦੇ ਬੱਚਿਆਂ ਨੂੰ ਹਰ ਖੁਸ਼ੀ ਦੇਣੀ ਚਾਹੁੰਦੇ ਹਨ ਤੁਸੀਂ ਆਪਣੇ ਘਰ ਮਾਪਿਓ ਨੂੰ ਖੁਸ਼ ਰੱਖੋ ਮੰਦਰ ਗੁਰਦੁਆਰੇ ਬੈਠਾ ਰੱਬ ਆਪਣੇ ਆਪ ਖੁਸ਼ ਹੋ ਜਾਵੇਗਾ ਹਰ ਇੱਕ ਇਨਸਾਨ ਲਈ ਮਾਪਿਓ ਵੀ ਰੱਬ ਦਾ ਰੂਪ ਹੀ ਹੁੰਦੇ ਹਨ ਸਾਨੂੰ ਆਪਣੇ ਮਾਪਿਓ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਆਪਦੇ ਮਾਪਿਓ ਨੂੰ ਵੀ ਰੱਬ ਦੀ ਤਰ੍ਹਾਂ ਪੂਜਣਾ ਚਾਹੀਦਾ ਹੈ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਮਾਪਿਓ ਨੂੰ ਦੁੱਖ ਤਕਲੀਫ ਨਹੀਂ ਦੇਣੀ ਚਾਹੀਦੀ ਜਦੋਂ ਅਸੀਂ ਆਪਣੇ ਮਾਪਿਓ ਨੂੰ ਕੋਈ ਦੁੱਖ ਦਿੰਦੇ ਹਾਂ ਤਾਂ ਦੁੱਖ ਮਾਪਿਓ ਨੂੰ ਬਹੁਤ ਤਕਲੀਫ ਦਿੰਦਾ ਹੈ ਮਾਪਿਓ ਦੀ ਹਰ ਗੱਲ ਬੱਚਿਆਂ ਲਈ ਮੰਨਣੀ ਜ਼ਰੂਰੀ ਹੁੰਦੀ ਹੈ ਜੇ ਤੁਸੀਂ ਰੱਬ ਤੋਂ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਮੰਗਣਿਆ ਚਾਹੁੰਦੇ ਹੋ ਤਾਂ ਪਹਿਲਾਂ ਤੁਸੀਂ ਆਪਣੇ ਮਾਪਿਓ ਨੂੰ ਖੁਸ਼ ਰੱਖੋ ਜਦੋਂ ਤੁਹਾਡੇ ਮਾਪਿਓ ਤੁਹਾਡੇ ਤੋਂ ਖੁਸ਼ ਹਨ ਤਾਂ ਰੱਬ ਵੀ ਤਹਾਡੇ ਤੋਂ ਖੁਸ਼ ਰਹਿੰਦਾ ਹੈ ਤੇ ਫਿਰ ਤੁਹਾਨੂੰ ਹਰ ਖੁਸ਼ੀ ਰੱਬ ਤੋਂ ਮਿਲ ਜਾਂਦੀ ਹੈ ਤੇ ਫਿਰ ਤੁਹਾਡੀ ਜ਼ਿੰਦਗੀ ਵਿੱਚ ਕਦੇ ਵੀ ਕੋਈ ਦੁੱਖ ਤਕਲੀਫ ਨਹੀਂ ਆਉਂਦੀ ਚੰਗੇ ਕਰਮ ਕਰਦੇ ਰਹੋ ਲੋਕੀ ਭਾਵੇਂ ਤਾਰੀਫ ਕਰਨ ਜਾਂ ਬੁਰਾਈ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਕਰਮਾਂ ਦਾ ਫਲ ਦੇਣਾ ਪ੍ਰਮਾਤਮਾ ਦਾ ਕੰਮ ਹੈ ਬੰਦੇ ਦਾ ਨਹੀਂ ਸੱਚੇ ਇਨਸਾਨ ਨੂੰ ਹਮੇਸ਼ਾ ਸੱਚਾਈ ਤੇ ਰਸਤੇ ਤੇ ਹੀ ਚੱਲਦੇ ਰਹਿਣਾ ਚਾਹੀਦਾ ਹੈ ਉਸ ਨੂੰ ਕਦੇ ਵੀ ਲੋਕਾਂ ਦੀ ਪ੍ਰਵਾਹ ਨਹੀਂ ਕਰਨੀ ਚਾਹੀਦੀ ਜੋ ਇਨਸਾਨ ਸੱਚਾ ਤੇ ਇਮਾਨਦਾਰ ਹੁੰਦਾ ਹੈ ਉਹ ਕਿਸੇ ਦੇ ਕਰਮਾਂ ਉਸ ਦੇ ਕਰਮ ਵੀ ਚੰਗੇ ਹੁੰਦੇ ਹਨ ਸੱਚੇ ਬੰਦੇ ਦੀ ਤਾਰੀਫ ਲੋਕ ਮੂੰਹ ਤੇ ਨਹੀਂ ਕਰਦੇ ਪਰ ਲੋਕ ਬਾਅਦ ਵਿੱਚ ਤਾਂ ਜ਼ਰੂਰ ਕਰਦੇ ਹਨ ਕਿ ਉਸ ਇਨਸਾਨ ਨੇ ਕੁਝ ਲੋਕਾਂ ਲਈ ਚੰਗਾ ਕੀਤਾ ਹੈ ਸੱਚੇ ਬੰਦੇ ਨੂੰ ਪਰਮਾਤਮਾ ਵੀ ਉਸ ਦੇ ਕਰਮਾਂ ਦਾ ਫਲ ਜ਼ਰੂਰ ਦਿੰਦਾ ਹੈ ਸੱਚੇ ਬੰਦੇ ਨੂੰ ਹਰ ਰਸਤਿਆਂ ਵਿੱਚ ਕਾਮਯਾਬੀ ਮਿਲਦੀ ਹੈ ਸੱਚੇ ਬੰਦੇ ਦੇ ਕੰਮ ਨੂੰ ਜ਼ਰੂਰ ਦੇਰ ਲੱਗਦੀ ਹੈ ਪਰ ਉਸ ਦਾ ਕੰਮ ਹਰ ਇੱਕ ਹੁੰਦਾ ਹੈ ਕਿਉਂਕਿ ਉਸ ਦੇ ਨਾਲ ਰੱਬ ਹੁੰਦਾ ਹੈ ਰੱਬ ਦਾ ਉਹ ਸੱਚੇ ਬੰਦੇ ਤੇ ਮਿਹਰ ਭਰਿਆ ਹੱਥ ਹੁੰਦਾ ਹੈ ਤੇ ਉਹਦੇ ਕੰਮਾਂ ਵਿੱਚ ਕਦੇ ਵੀ ਕੋਈ ਰੁਕਾਵਟ ਨਹੀਂ ਪੈਂਦੀ ਕਿਉਂਕਿ ਉਹ ਸੱਚਾ ਬੰਦਾ ਰੱਬ ਨੂੰ ਸੱਚੇ ਦਿਲੋਂ ਯਾਦ ਕਰਦਾ ਰਹਿੰਦਾ ਹੈ ਤੇ ਰੱਬ ਵੀ ਉਸ ਦੇ ਕੰਮਾਂ ਵਿੱਚ ਉਸ ਦਾ ਸਹਾਰਾ ਬਣਦਾ ਹੈ ਦੁਸ਼ਮਣ ਬਣਾਉਣ ਲਈ ਜ਼ਰੂਰੀ ਨਹੀਂ ਕਿਸੇ ਨਾਲ ਲੜੋ ਬਸ ਆਪਣੇ ਹੱਕ ਤੇ ਸੱਚ ਦੀ ਗੱਲ ਕਰੋ ਫਿਰ ਦੇਖੋ ਦੁਸ਼ਮਣ ਖਾਨਦਾਨ ਵਿੱਚੋਂ ਹੀ ਮਿਲ ਜਾਣਗੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਨਾਲ ਲੜ ਕੇ ਦੁਸ਼ਮਣ ਬਣਾਓ ਇਸ ਦੁਨੀਆ ਵਿੱਚ ਤਾਂ ਤੁਸੀਂ ਆਪਦੇ ਹੱਕ ਲਈ ਕੋਈ ਵੀ ਆਵਾਜ਼ ਉਠਾਉਂਦੇ ਹੋ ਤਾਂ ਉਸ ਆਵਾਜ਼ ਨੂੰ ਬੰਦ ਕਰਨ ਦੇ ਲਈ ਤੁਹਾਡੇ ਵਿਰੁੱਧ ਲੋਕ ਖੜੇ ਹੋ ਜਾਂਦੇ ਹਨ ਕਿਉਂਕਿ ਇਹ ਦੁਨੀਆ ਝੂਠਾਂ ਦੀ ਦੁਨੀਆ ਹੈ ਹਕਤ ਤੇ ਸੱਚ ਵਾਲੀ ਇਹ ਦੁਨੀਆ ਨਹੀਂ ਰਹੀ ਜਦੋਂ ਤੁਸੀਂ ਆਪਣੇ ਹੱਕ ਲਈ ਖਾਤਰ ਅੱਗੇ ਆਉਂਦੇ ਹੋ ਤਾਂ ਤੁਹਾਡੇ ਤੋਂ ਪਹਿਲਾਂ ਝੂਠਾਂ ਵਾਲੀ ਦੁਨੀਆ ਤੁਹਾਡੇ ਅੱਗੇ ਖੜੀ ਹੁੰਦੀ ਹੈ ਝੂਠਾਂ ਵਾਲੀ ਦੁਨੀਆ ਹਮੇਸ਼ਾ ਸੱਚੀ ਗੱਲ ਨੂੰ ਦਬਾਉਣ ਵਿੱਚ ਲੱਗੀ ਰਹਿੰਦੀ ਹੈ ਇਸ ਲਈ ਸੱਚੇ ਬੰਦੇ ਦੇ ਖਿਲਾਫ ਹਰ ਇੱਕ ਇਨਸਾਨ ਲੜਨ ਲਈ ਤਿਆਰ ਰਹਿੰਦਾ ਹੈ ਇਸੇ ਤਰ੍ਹਾਂ ਸੱਚੇ ਬੰਦੇ ਦੇ ਦੁਸ਼ਮਣ ਜ਼ਿਆਦਾਤਰ ਜ਼ਿਆਦੇ ਬਣਦੇ ਹਨ